ਪਾਣੀ ਚੜ੍ਹ ਚੜ੍ਹ ਆਉਂਦਾ ਏ ਵੇ, ਪਾਣੀ ਚੜ੍ਹ ਚੜ੍ਹ ਆਉਂਦਾ ਏ, ਕੈਸੇ ਤੇਰੇ ਰੰਗ ਦਾਤਿਆ ਤੈਨੂੰ ਤਰਸ ਨਾ ਆਉਂਦਾ ਏ ਵੇ, ਤੈਨੂੰ ਤਰਸ ਨਾ ਆਉਂਦਾ ਏ, ਕੈਸੇ ਤੇਰੇ ਰੰਗ ਦਾਤਿਆ ਤੈਨੂੰ ਤਰਸ ਨਾ ਆਉਂਦਾ ਏ ਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। N R I ਵੀਰਾਂ ਨੇ ਸਾਨੂੰ ਕੁਛ ਸੇਵਾ ਭੇਜੀ ਹੋਈ ਸੀ ਅਤੇ ਅੱਜ ਉਹ ਸੇਵਾ ਲੈ ਕੇ ਅਸੀਂ ਜਾ ਰਹੇ ਸੀ ਅਜਨਾਲੇ। ਅਸੀਂ ਉੱਥੇ ਜਾ ਕੇ ਦੇਖਿਆ ਕਿ ਉੱਥੇ ਦੇ ਹਾਲਾਤ ਬਹੁਤ ਮਾੜੇ ਸੀ, ਘਰ ਟੁੱਟੇ ਪਏ ਸੀ, ਬੁਰਾ ਹਾਲ। ਅਸੀਂ ਕੁਛ ਲੋਕਾਂ ਨਾਲ ਉੱਥੇ ਦਿਆਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਅਸੀਂ ਤੁਹਾਨੂੰ ਉਹ ਵੀ ਸੁਣਾਵਾਂਗੇ। ਪਰ ਜੋ ਵੀ ਕਰ ਰਹੇ ਨੇ ਸਾਡੇ ਐਨ ਆਰ I ਵੀਰ ਔਰ ਕਲਾਕਾਰ ਬਹੁਤ ਅੱਗੇ ਆ ਰਹੇ ਨੇ, ਇਹਨਾਂ ਦੇ ਪਰਮਾਤਮਾ ਮਿਹਰ।
ਲੈ ਕੇ ਵਾ ਬੱਚੇ ਹੀ ਲੈ ਕੇ ਨਿਕਲੇ, ਬਾਕੀ ਕੁਛ ਨਹੀਂ।
ਅੱਛਾ, ਮਤਲਬ ਰਾਤ ਲਗਭਗ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਪਾਣੀ ਆਇਆ, ਠੀਕ ਹੈ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਆਪਣੇ ਬੱਚੇ ਲੈ ਕੇ ਨਿਕਲ ਗਏ,
ਬੱਚੇ ਲੈ ਕੇ ਨਿਕਲੇ ਬਸ, ਬਾਕੀ ਕੁਛ ਸਮਾਨ ਨਹੀਂ ਬਚਿਆ ਹੈਗਾ।
ਮਤਲਬ ਲੋਸਮੈਂਟ ਕਰਾਈ ਜਾਂ ਫੌਜੀ ਨੇ ਦੱਸਿਆ?
ਹਾਂਜੀ ਹਾਂਜੀ, ਬਾਬਿਆਂ ਨੇ ਅਨਾਊਂਸਮੈਂਟ ਉਹਨਾਂ ਫੌਜੀਆਂ ਨੇ ਕਰਾਈ ਬਾਬੇ ਕੋ ਆਣ ਕੇ, ਹਾਂਜੀ।
ਠੀਕ ਹੈ ਜੀ। ਜਦੋਂ ਅਸੀਂ ਅਜਨਾਲੇ ਪਹੁੰਚੇ ਤਾਂ ਉੱਥੇ ਦੀ ਸਾਧ ਸੰਗਤ ਸਾਨੂੰ ਇਹ ਕਿਹਾ ਕਿ ਤੁਸੀਂ ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਜਾਓ ਅਤੇ ਉੱਥੇ ਬਹੁਤ ਜ਼ਿਆਦਾ ਲੋੜ ਹੈ ਜੋ ਕਿ ਰਾਸ਼ਨ ਦੀ, ਹਰ ਇੱਕ ਚੀਜ਼ ਦੀ। ਜਦੋਂ ਅਸੀਂ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋ ਕੇ ਟਾਹਲੀ ਪਹੁੰਚੇ ਤਾਂ ਅਸੀਂ ਆਹ ਦੇਖਿਆ ਜਾ ਕੇ ਜੋ ਕਿ ਘਰ ਬਹੁਤ ਖਿਲਰੇ ਹੋਏ ਪਏ ਸੀ। ਇਹ ਸਭ ਹੜ੍ਹ ਦਾ ਪਾਣੀ ਨੇ ਮਾਰ ਕੀਤੀ ਹੋਈ, ਇੱਥੇ ਘਰੋਂ ਬੇਘਰ ਲੋਕ ਕੀਤੇ ਹੋਏ ਨੇ ਇੱਥੇ ਦੇ। ਦੇਖੋ, ਪਿੱਛੇ ਵੀ ਪਾਣੀ ਤੁਹਾਨੂੰ ਦਿਖਾਈ ਦੇਗਾ। ਅਸੀਂ ਬਾਹਰ ਵੀ ਜਾ ਕੇ ਵੀਡੀਓ ਬਣਾਈ, ਲੋਕਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਯਾਨੀ ਕਿ ਅਸੀਂ ਜੋ ਮਹਿਸੂਸ ਕੀਤਾ ਉੱਥੇ ਜਾ ਕੇ ਉਹ ਸਾਨੂੰ ਪਤਾ ਜਾਂ ਉਸ ਰੱਬ ਨੂੰ ਪਤਾ ਹੈ ਕਿੱਦਾਂ ਲੋਕ ਰਹਿੰਦੇ ਹੋਣਗੇ। ਦਸ ਦਿਨ ਹੋ ਗਏ ਬੱਤੀ ਨਹੀਂ ਇੱਥੇ ਆਈ।
ਦੇ ਅੰਦਰ ਆ, ਬਾਹਰ ਦੇ ਦਸ ਪੰਜ ਬਾਰਾਂ ਫੁੱਟ ਹੈ ਜੀ।
ਆਹ ਦੇਖੋ, ਅੱਠ ਅੱਠ ਫੁੱਟ ਪਾਣੀ ਆ ਚੁੱਕਾ ਸੀ ਇਸ ਘਰ ਵਿੱਚ ਲਗਭਗ। ਆਹ ਦੇਖੋ ਕੀ ਹਾਲ ਹੋਇਆ ਪਿਆ, ਬੁਰਾ ਹਾਲ ਆ। ਦੇਖੋ ਪੱਖੇ, ਓਹੋ ਓਹੋ, ਬਹੁਤ ਬੁਰਾ ਹਾਲ ਆ ਜੀ ਇੱਥੇ ਦਾ। ਤੇ ਕਿਸ ਤਰ੍ਹਾਂ ਵਿਚਾਰੇ ਆਪਣਾ ਰਹਿਣ ਬਸੇਰਾ ਕਰਦੇ ਪਏ ਨੇ, ਨਾ ਕੋਈ ਲਾਈਟ, ਨਾ ਕੋਈ ਦੀਵਾ, ਨਾ ਬੱਤੀ।
ਚਾਰ ਦਿਨ ਅਸੀਂ ਕੋਠੇ, ਨਾ ਪਾਣੀ ਕਿਤੇ।
ਓਹੋ,
ਚਾਰ ਦਿਨ ਰਹੇ ਕੋਠੇ ਤੇ, ਫਿਰ ਕਿਸ਼ਤੀ ਨਾਲ ਤਾਰਿਆ।
ਅੱਛਾ ਜੀ।
ਇੱਥੇ ਲਿਆ ਕੇ ਤੇ ਫਿਰ ਇਧਰੋਂ ਦੀ ਅਸੀਂ ਉਤਰੇ।
ਦੇਖੋ ਕੱਪੜੇ ਬਾਹਰ ਪਏ ਇਹਨਾਂ ਦਾ ਤੇ ਬਹੁਤ ਬੁਰਾ ਹਾਲ ਆ।
ਘਰ ਵਾਲਾ ਮੁੰਡਾ ਜਿਹੜਾ ਇਹ ਵਿਚਾਰਾ,
ਦੇਖੋ, ਜਿੰਨੀ ਹੋ ਸਕੇ ਇਹਨਾਂ ਭੈਣ ਭਰਾਵਾਂ ਦੀ ਮਦਦ ਜ਼ਰੂਰ ਕਰੋ ਯਾਰ, ਐਨ ਆਰ ਵੀਰੋ।
ਇਹ ਘਰ ਵਾਲਾ ਜਿਹੜਾ ਮੁੰਡਾ, ਇਹਨੂੰ ਵਿਚਾਰੇ ਨੂੰ ਅਟੈਕ ਹੋਇਆ ਵਾ, ਇਹਨੂੰ ਗੁਰਦਾਸਪੁਰ ਛੱਡ ਕੇ ਆਏ ਆ।
ਠੀਕ ਹੈ ਜੀ, ਬਹੁਤ ਬੁਰਾ ਹਾਲ ਦੇਖੋ। ਜਿੱਦਾਂ ਸੇਵਾ ਸਾਨੂੰ ਐਨ ਆਰ I ਵੀਰਾਂ ਨੇ ਭੇਜੀ ਹੋਈ ਸੀ, ਜੋ ਜੋ ਸਾਨੂੰ ਕਿਹਾ ਹੋਇਆ ਸੀ, ਅਸੀਂ ਉਸੇ ਤਰ੍ਹਾਂ ਹੀ ਸੇਵਾ ਉੱਥੇ ਕਰਦੇ ਹੋਏ ਸਾਡਾ ਜੱਸੀ ਭਾਜੀ ਹੋਰ ਸਾਡੇ ਬਹੁਤ ਸਾਰੇ ਭੈਣ ਭਰਾ ਜਿਹੜੇ ਸਾਡੇ ਨਾਲ ਗਏ ਹੋਏ ਸੀ ਸੇਵਾ ਕਰਨ ਵਾਸਤੇ, ਉਹਨਾਂ ਨੇ ਵੀ ਬਹੁਤ ਯੋਗਦਾਨ ਆਪਣਾ ਪਾਇਆ ਇਸ ਸੇਵਾ ਵਿੱਚ। ਪਰਮਾਤਮਾ ਐਨ ਆਰ I ਹੜ੍ਹ ਦੇ ਨਾਲ ਉੱਜੜੇ ਹੋਏ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਬਣਾਉਣ ਦੇ ਲਈ ਸਾਡੇ ਸਿੰਗਰ ਔਰ ਫਿਲਮ ਇੰਡਸਟਰੀ ਵਾਲੇ ਔਰ ਐਨ ਆਰ I ਵੀਰ ਕੋਈ ਬਹੁਤ ਅੱਗੇ ਆ ਰਹੇ ਨੇ, ਕੋਈ ਟਰੈਕਟਰ ਦੇ ਰਿਹਾ ਹੈ, ਕੁਛ ਮਾਇਆ ਮਾਇਆ ਦਿੰਦਾ ਪਿਆ ਹੈ, ਕੋਈ ਘਰ ਬਣਾ ਕੇ ਦਿੰਦਾ ਪਿਆ, ਕਿਸੇ ਨੇ ਪਿੰਡਾਂ ਦੀ ਜ਼ਿੰਮੇਵਾਰੀ ਲਿੱਤੀ ਹੋਈ ਹੈ, ਕਿਸੇ ਨੇ ਮੁਹੱਲਿਆਂ ਦੀ ਜ਼ਿੰਮੇਵਾਰੀ ਦਿੱਤੀ। ਜਿਹੜਾ ਲੰਗਰ ਸਾਡੇ ਬਾਬੇ ਨਾਨਕ ਨੇ ਵੀਹ ਰੁਪਏ ਦਾ ਚਲਾਇਆ ਸੀ ਨਾ, ਉਹ ਲੰਗਰ ਅੱਜ ਵੀ ਚੱਲਦਾ ਪਿਆ ਔਰ ਸਦਾ ਹੀ ਚੱਲਦਾ ਰਹਿਣਾ ਹੈ। ਇਹ ਲੰਗਰ ਕਦੇ ਮੁੱਕਣਾ ਨਹੀਂ ਹੈਗਾ। ਇਹ ਬਾਬੇ ਨਾਨਕ ਦਾ ਲੰਗਰ ਚੱਲਦਾ ਹੋਇਆ ਹੈ।